ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਤੰਦਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋੜਿਆਂ ਦਾ ਵਿਆਹ ਕਰਾਇਆ ਜਾਂਦਾ ਹੈ ਸੋ ਮੈਂ ਇਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਸੁਸਾਇਟੀ ਦੇ ਸਾਰੇ ਮੈਂਬਰਾਂ ਨੂੰ ਖਾਸ ਕਰਕੇ ਪ੍ਰਧਾਨ ਜੀ ਔਰ ਉਹਨਾਂ ਦੀ ਟੀਮ ਨੂੰ ਬਹੁਤ-ਬਹੁਤ ਮੁਬਾਰਕਵਾ ਦਿਨਾ ਹੈ ਔਰ ਮੈਂ ਸਮਝਦਾ ਕਿ ਬਹੁਤ ਵੱਡੀ ਸੇਵਾ ਜਿਹੜੀ ਇਹਨਾਂ ਵੱਲੋਂ ਕੀਤੀ ਜਾਂਦੀ ਹੈ ਸੋ ਬਾਬਾ ਦੀਪ ਸਿੰਘ ਜੀ ਦਾ ਅਸ਼ੀਰਵਾਦ ਔਰ ਉਹਨਾਂ ਦਾ ਅੰਮ੍ਰਿਤਸਰਿਸ ਗੁਰੂ ਦੀ ਨਗਰੀ ਤੇ ਮੈਂ ਸਮਝਦਾ ਬਹੁਤ ਵੱਡੀ ਦੇਨ ਬਾਬਾ ਜੀ ਦੀ ਹੈ ਉਹਨਾਂ ਦਾ ਪਿਤਰ ਸਥਾਨ ਸਾਡੇ ਇੱਥੇ ਅੰਮ੍ਰਿਤਸਰ ਗੁਰੂ ਦੀ ਨਗਰੀ 'ਚ ਹੈ ਸੋ ਮੈਂ ਸਾਰੀ ਸਪੁੱਚੀ ਤੰਤਨ ਬਾਬਾ ਦੀਪ ਸਿੰਘ ਸੁਸਾਇਟੀ ਨੂੰ ਇਸ ਕਾਰਜਕਾਰ ਕਰਨ ਦੇ ਉਹਨਾਂ ਨੂੰ ਮੈਂ ਬਹੁਤ-ਬਹੁਤ ਮੁਗਵਾਰਬੇ ਤੇ ਪਰਮਾਤਮਾ ਦੇ ਬਾਬਾ ਜੀ ਦੇ ਚਰਨਾਂ 'ਚ ਹੀ ਅਰਦਾਸ ਕਰਦਾ ਕਿ ਉਹ ਇਸੇ ਤਰੀਕੇ ਦੇ ਨਾਲ ਸਮਾਜ ਦੀ ਸੇਵਾ ਕਰਦੇ ਰਹਣ ਆਉਣ ਵਾਲੇ ਸਮੇਂ ਤੇ ਵੀ ਹੋਰ ਵੀ ਜਿਹੜੇ ਕੋਈ ਆਪਣੇ ਪ੍ਰੋਗਰਾਮ ਨੇ ਇਦਾਂ ਕਰਦੇ ਰਹਿਣ ਉਹ ਸਾਰੇ ਅਸੀਂ ਨਾਲ ਮਿਲ ਕੇ ਉਹਨਾਂ ਦਾ ਸਾਥ ਦੇ ਦਈਏ ਸਹਿਯੋਗ ਵੀ ਸਰ ਇਦਾਂ ਕੀਤਾ ਜਾਏਗਾ ਜੀ ਬਸ ਚੜ ਕੇ ਆਉਣ ਵਾਲੇ ਬਿਲਕੁਲ ਕੀ ਸੋਸਾਇਟੀ ਵੱਲੋਂ ਹੋਰ ਵੀ ਬਹੁਤ ਸਾਰੇ ਉਪਰਾਲੇ ਕੀਤੇ ਜਾਂਦੇ ਜਿੱਥੇ ਸਾਡੀ ਕੋਈ ਡਿਊਟੀ ਲਾਣਗੇ ਅਸੀਂ ਸਾਰੇ ਨਾਲ ਮਿਲ ਕੇ ਨਾਲ ਦਾ ਸਾਥ ਦੇਵਾਂਗੇ ਔਰ ਇਸ ਗੁਰੂ ਦੀ ਨਗਰੀ ਦੀ ਜੁਰੂਰ ਸੇਵਾ ਕਰਾਂਗੇ ਵੈਲਫੇਅਰ ਸੋਸਾਇਟੀ ਵੱਲੋਂ ਔਰ ਸਾਡੇ ਬਹੁਤ ਹੀ ਹੋਣਹਾਰ ਨੌਜਵਾਨ ਵੀਰ ਬਰਜਿੰਦਰ ਟਿੰਕੂ ਜੀ ਔਰ ਇਹਨਾਂ ਦੀ ਸਮੁੱਚੀ ਟੀਮ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾਂਦਾ ਔਰ ਜਿਹੜੇ ਅੱਜ ਦੇ ਸਮਾਜ ਦੇ ਵਿੱਚ ਔਰ ਮੈਂ ਸਮਝਦਾ ਜਿਹੜੇ ਮਾਲੀ ਹਾਲਾਤ ਨੇ ਉਹ ਕਈ ਲੋਗਾ ਦੇ ਵਰਕਾਂ ਦੇ ਚੰਗੇ ਨਹੀਂ ਹਨ ਔਰ ਉਹ ਉਸ ਗੱਲ ਨੂੰ ਮੱਦੇ ਨਜ਼ਰ ਰੱਖਦੇ ਹੋਏ ਧਿਆਨ ਚ ਰੱਖਦੇ ਹੋਏ ਅਜਿਹੀ ਪਹਿਲ ਕਦਮੀ ਕਰਨਾ ਅੱਗੇ ਵੱਧ ਕੇ ਆਣਾ ਕਿ ਅਸੀਂ ਧੀਆ ਪੈਣਾ ਦੀ ਰਖਵਾਲੀ ਵੀ ਕਰਾਂਗੇ ਔਰ ਧੀਆ ਪੈੜਾ ਦਾ ਮਾਨ ਸਤਕਾਰ ਕਰਦੇ ਹੋਏ ਉਹਨਾਂ ਦਾ ਜੀਵਨ ਜਿਹੜਾ ਵਿਆਹ ਇੱਕ ਬੜਾ ਵੱਡਾ ਅਹਿਮ ਹਿੱਸਾ ਮੰਨਿਆ ਜਾਂਦਾ ਹੈ ਇੱਕ ਵਿਅਕਤੀ ਵਿਸ਼ੇਸ਼ ਦੀ ਜ਼ਿੰਦਗੀ ਦੇ ਵਿੱਚ ਔਰ ਮੈਂ ਸਮਝਦਾ ਕਿ ਹਰ ਮਾਪਾਪ ਨੂੰ ਦੇ ਮਨ ਉੱਤੇ ਬੜਾ ਬੋਝ ਹੁੰਦਾ ਇਸ ਗੱਲ ਦਾ ਕਿ ਅਸੀਂ ਧੀ ਵਿਆਹਣੀ ਆ ਔਰ ਇਹ ਧੀਆਂ ਵਿਆਹ ਕੇ ਮੈਂ ਸਮਝਦਾ ਕਿ ਬੜਾ ਵੱਡਾ ਪੁੰਨ ਖੱਟਦੇ ਨੇ ਸਾਡੇ ਵੀਰ ਬਰਜਿੰਦਰ ਟਿੰਕੂ ਜੀ ਔਰ ਸਮੂਚੀ ਟੀਮ ਮੈਂ ਮਹਿਸੂਸ ਕਰਦਾ ਕਿ ਅਜਿਹੇ ਕੰਮ ਜਿਹੜੇ ਚੰਗੇ ਕੰਮ ਨੇ ਇਹਨਾਂ ਬਰਜਿੰਦਰ ਟਿੰਕੂ ਜੀ ਤੋਂ ਸੇਧ ਲੈ ਕੇ ਸਮਾਜ ਦੇ ਵਿੱਚ ਬਾਕੀ ਵੀਰਾਂ ਨੂੰ ਵੀ ਅੱਗੇ ਪੈਲ ਕਦਮੇ ਕਰਨੀ ਚਾਹੀਦੀ ਹੈ ਸਰ ਇਸੇ ਤਰ੍ਹਾਂ ਅੱਜ ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ 14ਵਾਂ ਮਾਨਵਿਕ ਸਲਾਨਾ ਆਨੰਦਗਾਰ ਸਮਾਗਮ ਇਹਦਰ ਕਟ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਦੇ ਸਮੂਚੀ ਟੀਮ ਵੱਲੋਂ ਅੱਜ ਕਰਵਾਇਆ ਜਾ ਰਿਹਾ ਹੈ ਜਿਸ ਵਿੱਚ ਅੱਜ ਲੋੜਵੰਦ ਲੜਕੀਆਂ ਨੂੰ ਲੋੜਵੰਦ ਸਮਾਨ ਜੋ ਘਰੇਲੂ ਵਰਤਣ ਵਾਲਾ ਉਹ ਦਿੱਤਾ ਜਾ ਰਿਹਾ ਜਿਹਦੇ ਵਿੱਚ ਬੈੱਡ ਆ, ਅਲਮਾਰੀ ਆ, ਗੱਦੇ ਆ, ਭਾਂਡੇ ਆ, ਵਰਗੀ ਫੁੱਲ ਮਲਾ ਕੇ 58 ਦੇ ਲਾਗੇ ਬੰਨੇ ਜਿਹੜੀਆਂ ਚੀਜ਼ਾਂ ਜਿਹੜੀਆਂ ਇਹ ਘਰੇਲੂ ਵਰਤਨ ਵਾਸਤੇ ਦੇ ਰਹੇ ਆ ਜੀ। ਕਿੰਨੇ ਕਿੰਨੇ ਸਾਲਾਂ ਤੁਹਾਡੇ ਫਰਸਤੋਂ ਉਪਰਾਲਾ ਕੀਤਾ ਜਾ ਰਿਹਾ ਹੈ। ਅੱਜ ਕਿਤੋਂ ਕਿਤੋਂ ਪਰਿਵਾਰ ਆਏ ਜੀ। ਅੱਜ ਦੇ ਜਿਹੜੇ ਟੋਡਲ ਆਨੰਦ ਕਾਰਜ 21 ਆਨੰਦ ਕਾਰਜ ਕਰਵਾਏ ਗਏ ਨੇ ਇਹ ਸਾਰੇ ਆਪਣੇ ਲੋੜਵੰਦ ਪਰਿਵਾਰ ਆ ਉਹਨਾਂ ਦੇ ਕਰਵਾਏ ਗਏ। ਕਿੰਨੇ ਸਾਲਾਂ ਤੋਂ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ। ਉਪਰਾਲਾ ਜੀ ਐਰ ਕੀ 14ਵਾਂ ਸਾਲਾਨਾ ਸਮਾਗਮ ਹੈ ਜਿਹੜਾ ਅੱਜ ਜਿਹੜਾ ਕਰਵਾਇਆ ਜਾ ਰਿਹਾ ਹੈ ਜਿਉਂ ਹੀ ਅਸੀਂ ਇਸ ਦਾਨ ਨੂੰ ਮਹਾਦਾਨ ਮੰਨਿਆ ਜਾਂਦਾ ਜੀ ਜਿਵੇਂ ਦੇਖਦੇ ਮਨ ਨੂੰ ਜਿੰਨੀ ਸੰਤੁਸ਼ਟੀ ਮਿਲ ਜੂ ਇਸ ਤਰ੍ਹਾਂ ਪਰਿਵਾਰਾਂ ਦੀ ਮਦਦ ਵਾਪਰਦੇ ਦੇਖੋ ਗੁਰੂ ਮਹਾਰਾਜ ਦੀ ਕਿਰਪਾ ਕਰਨਾ თან ਤਨ ਬਾਬਾ ਦੀਪ ਸਿੰਘ ਆਪਣਾ ਓੜਾਥਾ ਲੈ ਕੇ ਸਾਰੀਆਂ ਸਵਾਵਾ ਲੈਂਦੇ ਨੇ ਇਹ ਉਹਨਾਂ ਨੇ ਇਹ ਰਸਤੇ ਪਾਇਆ ਤੇ ਅਸੀਂ ਇਸ ਰਸਤੇ ਚੱਲੇ ਆ ਜੀ ਅਸੀਂ ਵੀ ਹੋਰ ਵੀ ਵੀਰਾਂ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦੇ ਨੇ ਜਿਹੜੇ ਕਿ ਇਸ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਬਹੁਤ ਵੱਧ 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 ਚੜ ਕੇ ਆਪਣਾ ਮਨਾਉਂਦੇ ਨੇ ਅਸੀਂ ਇਹੋ ਚਾਹੁੰਦੇ ਹਾਂ ਕਿ ਜਨਮ ਦਿਹਾੜੇ ਨੂੰ ਸਮਰਪਤ ਕਿਸੇ ਗਰੀਬ ਬੱਚੇ ਦੇ ਬਾਹ ਫੜਨੀ ਚਾਹੀਦੀ ਆ ਜਿੱਦਾਂ ਲੋੜਵੰਦ ਕੋਈ ਪੜ੍ਹ ਇਹਲਾ ਕੋਈ ਲਾਜ ਹਲਾ ਕੋਈ ਦੂਜੇ ਆਪਾਂ ਨੂੰ ਫਾਲਤੂ ਦੇ ਖਰਚ ਰੋਕ ਕੇ ਆਪਣੇ ਉਹਨੂੰ ਇਸ ਗਰੀਬ ਪਰਿਵਾਰਾਂ ਦੇ ਵਿੱਚ ਆਪਾਂ ਨੂੰ ਦਸੰਦ ਘਟਣ ਦੀ ਲੋੜ ਹੈ ਜਿਸ ਸਮੇਂ ਦੀ ਮੁੱਖ ਲੋੜ ਹੈ ਅੱਜ ਦੇ ਮਹਿਮਾਨ ਜੀ ਅੱਜ ਮੁੱਖ ਮਹਿਮਾਨ ਕਰੋ ਇਦਾਂ ਦੇ ਉਪਰਾਲੇ ਆ ਜੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਸੁਸਾਇਟੀ ਪਿਛਲੇ 14-15 ਸਾਲਾਂ ਤੋਂ ਚੱਲ ਰਹੀ ਹੈ ਜਿਵੇਂ ਕਿ ਲੋੜਵੰਦ ਬੱਚਿਆਂ ਦੀ ਪੜ੍ਹਾਈ ਆ ਲੋੜਵੰਦ ਇਲਾਜ ਜਿਹੜੇ ਨਹੀਂ ਕਰਵਾ ਸਕਦੇ ਉਹਨਾਂ ਦਾ ਇਲਾਜ ਕਰਵਾਇਆ ਜਾਂਦਾ ਆ ਜਿਹੜੇ ਕਿਨਾਰ ਬਲੱਡ ਦੀ ਲੋੜ ਪੈਂਦੀ ਹੈ ਬਲੱਡ ਮੁਹਈਆ ਕਰੇ ਸੁਸਾਇਟੀ ਵੱਲੋਂ ਹਰ ਲੋੜ ਦਾ ਦੀ ਬਾ ਹਰ ਲੋੜ ਦਾ ਦੀ ਬਾ ਜਿਹੜੀ ਪਹਿਲ ਦੇ ਹੱਦ ਤੇ ਫੜੀ ਜਾਂਦੀ ਹੈ ਪਰ ਸ਼ਰਤ ਸੁਸਾਇਟੀ ਦੀ ਇੱਕ ਹੁੰਦੀ ਹੈ ਹਰ ਵਾਰੀ ਕਿ ਹੋਣਾ ਲੋੜਵਾਂ ਦਾ ਚਾਹੀਦਾ ਨਾ ਕਿਸੇ ਨੂੰ ਨਹੀਂ ਹੁੰਦੀ ਕੋਣ ਕੋਣੇ